ਸਤਿ ਸ੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਦਬੜ੍ਹੀਖਾਨਾ। ਪੰਜਾਬ ਦੇ ਲੋਕਾਂ ਨੇ ਹੱਦ ਕਰ ਛੱਡੀ ਹੈ, ਕਹਿੰਦੇ ਪੰਜਾਬ 'ਚ ਰੱਖਿਆ ਹੀ ਕੁਛ ਨਹੀਂ। ਖੇਤੀ ਕਰਨ ਵਾਲੇ ਜਿਹੜੇ ਕਿਸਾਨ ਪਰਿਵਾਰ ਹੈ, ਉਹ ਖੇਤੀ ਤੋਂ ਅੱਕੇ ਪਏ ਆ, ਪਸ਼ੂ ਪਾਲਣ ਤੋਂ ਅੱਕੇ ਪਏ ਆ। ਕਹਿੰਦੇ ਖੇਤੀ ਵੀ ਘਾਟੇ ਦਾ ਸੌਦਾ ਤੇ ਪਸ਼ੂ ਪਾਲਣ ਵੀ ਘਾਟੇ ਦਾ ਸੌਦਾ। ਮੈਂ ਕਦੇ-ਕਦੇ ਸੋਚ ਕੇ ਹੈਰਾਨ ਹੁੰਦਾ ਕਿ ਵੀ ਜਿਹੜੀ ਚੀਜ਼ ਕਿਸਾਨ ਦੇ ਕੰਮ ਦੀ ਆ, ਪੱਖ ਦੀ ਆ, ਉਸ ਹਰੇਕ ਚੀਜ਼ ਤੋਂ ਕਿਸਾਨ ਇਹ ਕਹਿ ਕੇ ਪਿੱਛੇ ਹਟਣ ਦੀ ਕੋਸ਼ਿਸ਼ ਕਰ ਰਿਹਾ ਕਿ ਖੇਤੀ ਵੀ ਘਾਟੇ 'ਚ ਆ, ਇਹਦੇ 'ਚੋਂ ਵੀ ਕੁਛ ਨਹੀਂ ਬਚਦਾ ਤੇ ਪਸ਼ੂ ਪਾਲਣ 'ਚੋਂ ਵੀ ਕੁਛ ਨਹੀਂ ਬਚਦਾ।
ਹੂੰ
ਤਾਂ ਸਭ ਤੋਂ ਪਹਿਲਾਂ ਤਾਂ ਸਾਡੇ ਲੋਕ ਖੇਤੀ 'ਚੋਂ ਪਿਛਾਂਹ ਹੁੰਦੇ ਪਏ ਆ।
ਹੂੰ
ਠੇਕੇ ਤੇ ਜਿਹੜਾ ਬੰਦਾ ਪੈਲੀ ਦਿੰਦਾ, ਪਹਿਲਾਂ ਸੰਦ ਵੇਚਦਾ।
ਹੂੰ।
ਜਿੰਨੇ ਕਿਸਾਨ ਖੇਤੀ ਕਰਦੇ ਪਏ ਆ ਹਾਲ ਦੀ ਘੜੀ, ਉਹਨਾਂ ਵਿੱਚੋਂ ਬਹੁ ਗਿਣਤੀ ਖੁਸ਼ੀ-ਖੁਸ਼ੀ ਖੇਤੀ ਨਹੀਂ ਕਰ ਰਹੇ ਤੇ ਉਹਨਾਂ ਵਿੱਚੋਂ ਬਹੁ ਗਿਣਤੀ ਇਹ ਵੀ ਨਹੀਂ ਚਾਹੁੰਦੇ ਕਿ ਉਹਨਾਂ ਦੇ ਧੀਆਂ ਪੁੱਤ ਖੇਤੀ ਕਰਨ।
ਨਹੀਂ ਕਰਦੇ। ਕਰਨ।
ਤੇ ਇਹੀ ਹਾਲਾਤ ਪਸ਼ੂ ਪਾਲਣ ਵਾਲੇ ਮਾਮਲੇ 'ਚ ਬਣੇ ਹੋਏ ਆ। ਵਜ੍ਹਾ ਕੀ ਹੈ? ਵਜ੍ਹਾ ਜਿਹੜੀ ਅਸਲ ਹੈਗੀ ਆ, ਉਹ ਹੈਗੀ ਆ ਸਰਕਾਰ ਦੀ ਗਲਤ ਨੀਤੀ ਤੇ ਆਪ ਦਾ ਖੇਤੀ ਦੇ ਗਿਆਨ ਤੋਂ ਸੱਖਣੇ ਹੋਣਾ।
ਹੂੰ ਹੂੰ
ਸਰਕਾਰ ਦੀਆਂ ਗਲਤ ਨੀਤੀਆਂ ਦੇ ਬਾਵਜੂਦ ਅਸੀਂ ਆਪਣੇ ਖੇਤਾਂ 'ਚੋਂ ਇਸ ਤਰ੍ਹਾਂ ਦੀ ਖੇਤੀ ਕਰਕੇ, ਇਸ ਤਰ੍ਹਾਂ ਦੇ ਸਿਸਟਮ ਖੜੇ ਕਰਕੇ, ਸਰਕਾਰਾਂ ਦੇ ਦਬਾਉਣ ਦੇ ਬਾਵਜੂਦ ਅਸਮਾਨ ਛੂਹ ਸਕਦੇ ਆ, ਜੇ ਅਸੀਂ ਆਪਣੇ ਦਿਮਾਗ ਤੋਂ ਕੰਮ ਲਈਏ, ਖੇਤੀ ਦੇ ਗਿਆਨ ਵਿਗਿਆਨ ਤੋਂ ਜਾਣੂ ਹੋ ਕੇ ਖੇਤੀ ਕਰੀਏ ਤੇ ਖੇਤੀ ਨੂੰ ਮੰਡੀ ਵਿੱਚ ਸੁੱਟਣ ਦੀ ਬਜਾਏ ਲੋਕਾਂ ਤੱਕ ਲੈ ਕੇ ਜਾਈਏ। ਖੇਤਾਂ ਦੀ ਜਿਹੜੀ ਉਪਜ ਆ, ਉਹਦੀ ਗ੍ਰਾਹਕ ਮੰਡੀ ਨਹੀਂ ਹੋਣੀ ਚਾਹੀਦੀ, ਉਹਦੇ ਗ੍ਰਾਹਕ ਸਾਡੇ ਆਮ ਲੋਕ ਹੋਣੇ ਚਾਹੀਦੇ ਆ। ਤਾਂ ਇਸੇ ਸੋਚ ਦੇ ਨਾਲ ਦਾਸ ਇੱਕ ਖੇਤੀ ਮਾਡਲ ਲੋਕਾਂ ਦੇ ਵਿੱਚ ਲੈ ਕੇ ਜਾ ਰਿਹਾ ਪਿਛਲੇ ਕਾਫੀ ਸਮੇਂ ਤੋਂ, ਤੇ ਉਹ ਮਾਡਲ ਅੱਜ ਇਸ ਖੇਤ ਦੇ ਵਿੱਚ ਜਿਹੜਾ ਹੈਗਾ, ਜਦੋਂ ਇਹਦੀ ਸ਼ੁਰੂਆਤ ਹੋਈ ਸੀਗੀ ਸਤੰਬਰ ਦੇ ਮਹੀਨੇ, ਠੀਕ ਹੈ, ਤੇ ਸਤੰਬਰ ਦੇ ਵਿੱਚ ਫਸਲ ਬੀਜੀ ਗਈ ਸੀ।
ਹੂੰ। ਹਾਂਜੀ।
ਮਿਸ਼ਰਤ ਖੇਤੀ ਆ, ਮੁੱਖ ਫਸਲ ਦੇ ਤੌਰ ਤੇ ਗੰਨਾ, ਤੇ ਗੰਨੇ ਦੇ ਵਿੱਚ ਇਹ ਜਿਹੜੀ ਗੋਭੀ ਸਰੋਂ ਤੁਸੀਂ ਦੇਖ ਰਹੇ ਹੋ, ਇਹਦੀ ਕਾਸ਼ਤ ਕੀਤੀ ਹੋਈ ਆ।
ਹੂੰ
ਪਰ ਉਸ ਤੋਂ ਪਹਿਲਾਂ 4 ਮਹੀਨੇ ਇਸ ਖੇਤ ਨੂੰ ਇੰਨੇ ਜੋਗਾ ਕਰਨ ਲਈ ਦਿੱਤੇ ਗਏ ਸੀ ਕਿ ਇਹ ਖੇਤ ਇਸ ਤਰ੍ਹਾਂ ਦੀ ਫਸਲ ਪਿਓਰ ਕੁਦਰਤੀ ਖੇਤੀ ਤਹਿਤ ਇੱਥੇ ਖੜੀ ਕਰ ਸਕੇ। ਸੋ ਇਹ ਜਿਹੜਾ ਆਪਣਾ ਮਾਡਲ ਹੈ, ਉਹ ਹੈਗਾ ਸਾਂਝੀ ਸਹਿਯੋਗੀ ਸਰਬੱਤ ਦੇ ਭਲੇ ਦੀ ਗੁਰੂ ਨਾਨਕ ਖੇਤੀ ਦਾ ਮਾਡਲ। ਤੇ ਇਹਦੇ ਵਿੱਚ ਗੱਲ ਇਹ ਹੈ ਕਿ ਕੱਲੀ ਫਸਲ ਪੈਦਾ ਨਹੀਂ ਕਰਨੀ,
ਹੂੰ।
ਆਮ ਜਿਹੜੀ ਖੇਤੀ ਚੱਲ ਰਹੀ ਹੈ, ਉਹਦੇ 'ਚ ਇਕੱਲੀ ਪ੍ਰੋਡਕਸ਼ਨ ਹੋ ਰਹੀ ਹੈ। ਤੇ ਕਿਸਾਨ ਮਰਦਾ ਕਿਉਂ ਆ? ਕਿਉਂਕਿ ਉਹ ਇਕੱਲੀ ਪੈਦਾਵਾਰ ਕਰਦਾ। ਜਿਹੜਾ ਇਕੱਲੀ ਪੈਦਾਵਾਰ ਕਰੂਗਾ, ਉਹ ਅੱਜ ਕੱਲ ਪਰਸੋਂ ਉਹਨੇ ਮਰਨਾ ਹੀ ਮਰਨਾ। ਤਾਂ ਇਸ ਮਾਡਲ ਦੇ ਵਿੱਚ ਕੀ ਆ? ਪੈਦਾਵਾਰ ਕਰੋ, ਪ੍ਰੋਸੈਸ ਕਰੋ, ਪੈਕ ਕਰੋ ਤੇ ਵੇਚੋ।
ਸੇਲ ਕਰੋ।
ਚਾਰ ਕੰਮ ਤੁਸੀਂ ਆਪਣੇ ਹੱਥ 'ਚ ਲੈਣੇ, ਚਾਰੇ ਕੰਮ। ਪੈਸਾ ਅਗਲੇ ਤਿੰਨ ਕੰਮਾਂ 'ਚ, ਤੇ ਤੁਸੀਂ ਪਹਿਲਾ ਕੰਮ ਕਰਕੇ ਮੁੜ ਕੇ ਉੱਥੇ ਬਹਿ ਜਾਂਦੇ ਆ, ਕਿਤੇ ਦਿੱਲੀ ਧਰਨਾ ਲਾਉਣਾ, ਕਦੇ ਹੁਣ ਖਨੌਰੀ ਸ਼ੰਭੂ, ਅਗਲੇ ਟੱਪਣ ਨਹੀਂ ਦੇ ਰਹੇ। ਠੀਕ ਹੈ, ਜੇ ਅਸੀਂ ਆਪਣਾ ਧਰਨਾ ਖੇਤ 'ਚ ਹੀ ਲਾ ਲਈਏ, ਮੇਰਾ ਮਤਲਬ ਆ ਕਿ ਜੇ ਅਸੀਂ ਖੇਤੀ ਨੂੰ ਡਿਊਟੀ ਵਾਂਗੂ ਕਰੀਏ ਤਾਂ ਹੋ ਸਕਦਾ ਸਾਨੂੰ ਧਰਨੇ ਮਾਰਨ ਦੀ ਲੋੜ ਨਾ ਪਵੇ।
ਲੋੜ ਨਾ ਪਵੇ।
ਸਾਨੂੰ ਤਕੜੇ ਹੋਣਾ ਪਊਗਾ। ਧਰਨੇ ਧੁਰਨੇ ਮਾਰਨਾ ਕਮਜ਼ੋਰਾਂ ਦਾ ਕੰਮ ਹੈ। ਠੀਕ ਹੈ, ਧਰਨੇ ਲਾਉਣੇ ਕਮਜ਼ੋਰਾਂ ਦਾ ਕੰਮ ਆ, ਤਗੜਿਆਂ ਦਾ ਕੰਮ ਧਰਨੇ ਨਹੀਂ ਲਾਉਂਦੇ ਹੁੰਦੇ ਤਗੜੇ, ਉਹ ਤਾਂ ਐਂ ਮਨਾਉਂਦੇ ਹੁੰਦੇ ਆ ਗੱਲ ਵੀ ਬੰਦੇ ਦਾ ਪੁੱਤ ਬਣ ਕੇ ਆਹ ਕੰਮ ਕਰ। ਤੇ ਤਗੜੇ ਕਿੱਥੋਂ ਹੋਣਾ ਬਈ ਆਪਾਂ? ਜੱਟ ਕਿੱਥੋਂ ਤਗੜਾ ਹੋਊਗਾ? ਖੇਤ ਚੋਂ। ਤੇ ਖੇਤ ਮਤਲਬ ਜ਼ਮੀਨ। ਜੇ ਜ਼ਮੀਨ ਤਗੜੀ ਆ ਤਾਂ ਫਸਲ ਤਗੜੀ ਆ, ਫਸਲ ਤਗੜੀ ਆ ਤਾਂ ਨਸਲ ਤਗੜੀ ਆ, ਜ਼ਮੀਨ ਤਗੜੀ ਆ ਤਾਂ ਜ਼ਮੀਨ ਵਾਲਾ ਆਪੇ ਹੀ ਤਗੜਾ ਹੋ ਜੂ। ਤਾਂ ਇਸੇ ਮਾਡਲ ਦੇ ਤਹਿਤ ਜਿਹੜਾ ਮੈਂ ਤੁਹਾਡੇ ਸਾਹਮਣੇ ਰੱਖਿਆ, ਇਸ ਖੇਤ ਦੇ ਵਿੱਚ ਬਾਈ ਜੀ ਦੇ ਭਾਈ ਸਾਹਿਬ ਆ ਸੁਖਪ੍ਰੀਤ ਸਿੰਘ, ਪਿੰਡ ਕੜਿਆਲ, ਜ਼ਿਲ੍ਹਾ ਮੋਗਾ, ਨੇੜੇ ਧਰਮਕੋਟ, ਧਰਮਕੋਟ ਕੀ ਕੋਟ ਈਸੇ ਖਾਂ ਰੋਡ ਤੇ ਇਹ ਖੇਤ ਆ। ਬਾਈ ਜੀ ਕੈਨੇਡਾ ਦੇ ਵਸਨੀਕ ਹੈਗੇ ਆ ਹੁਣ ਤੱਕ, ਤੇ 9ਵੇਂ ਮਹੀਨੇ ਉਹ ਵਾਪਸ ਆ ਰਹੇ ਆ।
ਹਾਂਜੀ। ਹਾਂਜੀ।
ਤੇ ਉਹਨਾਂ ਨੇ ਮੇਰੀਆਂ ਵੀਡੀਓ ਵਗੈਰਾ ਵੇਖ ਕੇ ਮੇਰੇ ਨਾਲ ਸੰਪਰਕ ਕੀਤਾ ਸੀ ਤੇ ਇਹ ਵਿਉਂਤ ਬਣੀ ਕਿ ਇੱਥੇ ਆਹ ਮਾਡਲ ਦੇ ਤਹਿਤ ਖੇਤੀ ਕਰੀਏ, ਤੇ ਉਹਨਾਂ ਦਾ ਪ੍ਰੋਗਰਾਮ ਹੈ ਕਿ ਉਹਨੂੰ ਛੱਡ ਛਡਾ ਕੇ ਸਾਰੇ ਕਾਸੇ ਨੂੰ ਇੱਥੇ ਆ ਕੇ ਖੇਤੀ ਕਰਨੀ ਆ। ਉਹ ਖੇਤੀ ਕਰਨੀ ਆ ਜਿਹੜੀ ਜ਼ਮੀਨ ਨੂੰ ਤਗੜਾ ਕਰੇ, ਫਸਲ ਨੂੰ ਤਗੜਾ ਕਰੇ ਤੇ ਨਸਲ ਨੂੰ ਤਗੜਾ ਕਰੇ।
ਕਿਆ ਕਰੇ।
ਤਾਂ ਅਸੀਂ ਸਤੰਬਰ ਦੇ ਵਿੱਚ ਇਸ ਵਾਹਣ ਦੇ ਵਿੱਚ ਆਪਦੀ ਫਸਲ ਦੀ ਬਿਜਾਈ ਕੀਤੀ, ਗੰਨਾ ਲਾਇਆ। ਗੰਨਾ ਬੀਜਣ ਤੋਂ ਬਾਅਦ ਇੱਥੇ ਕੁਝ ਹੀ ਦਿਨਾਂ ਬਾਅਦ ਸਰੋਂ ਦੀ ਬਿਜਾਈ ਕਰਤੀ ਗੰਨੇ ਦੇ ਉੱਤੇ, ਤੇ ਦੋਹੇ ਫਸਲਾਂ ਪੂਰੀਆਂ ਵਧੀਆ ਇਸ ਖੇਤ ਦੇ ਵਿੱਚ ਇਸ ਵੇਲੇ ਫੱਬੀਆਂ ਹੋਈਆਂ। ਤੇ ਬਾਈ ਜੀ ਦਾ ਜਿਹੜਾ ਛੋਟਾ ਨਾਮ ਹੈ, ਉਹਦੇ ਤੋਂ ਮੈਂ ਬਾਈ ਨੂੰ ਸੰਬੋਧਿਤ ਕਰਦਾ ਹੁੰਦਾ ਗੋਲਡੀ ਜੀ।
ਹਾਂਜੀ।
ਤੇ ਬਾਈ ਗੋਲਡੀ ਜੀ ਦੀ ਜ਼ਿੰਮੇਵਾਰੀ ਲੱਗੀ ਸੀਗੀ ਕਿ ਬਈ ਜੋ ਗੁਰਪ੍ਰੀਤ ਦਬੜ੍ਹੀਖਾਨਾ ਕਹੇਗਾ ਉਹ ਇੰਨ ਬਿੰਨ ਆਪਾਂ ਖੇਤ 'ਚ ਲਾਗੂ ਕਰਨਾ। ਤੇ ਬਾਈ ਨੂੰ ਬੜੀ ਤਕਲੀਫ ਹੀ ਦਿੱਤੀ ਮੈਂ ਸ਼ੁਰੂ ਸ਼ੁਰੂ 'ਚ ਵੀ ਹੁਣ ਐਂ ਕਰ ਲਾ ਤੇ ਹੁਣ ਐਂ ਕਰ ਲਾ ਤੇ ਰੂੜੀ ਤਿਆਰ ਕਰ।
ਨਹੀਂ। ਹਾਂਜੀ। ਹਾਂਜੀ।
ਠੀਕ ਹੈ ਬਾਈ, ਜਿਹੜੀ ਉਹ ਮਿਹਨਤ ਸੀਗੀ, ਆਪਾਂ ਪਹਿਲਾਂ ਰੂੜੀ ਨੂੰ ਡੀਕੰਪੋਜ਼ ਕੀਤਾ, ਫਿਰ ਅਸੀਂ ਇੱਥੇ ਦੋ ਵਾਰੀ ਹਰੀ ਖਾਦ ਬੀਜ ਕੇ ਵਾਹੀ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ, ਫਿਰ ਵਾਹਣ ਜਦੋਂ ਸਾਡਾ ਅਸੀਂ ਪੂਰਾ ਉਸ ਲੈਵਲ ਤੇ ਲੈ ਆਂਦਾ, ਫਿਰ ਇੱਥੇ ਫਸਲ ਬੀਜੀ।
ਹਾਂਜੀ। ਬਿਲਕੁਲ।
ਤਾਂ ਜਿਹੜਾ ਉਹ ਪੜਾਅ ਸੀਗਾ ਸਮੇਂ ਦਾ, ਉਦੋਂ ਤੁਹਾਨੂੰ ਲੱਗਦਾ ਨਹੀਂ ਸੀ ਵੀ ਕਿੱਧਰ ਦਬੜ੍ਹੀਖਾਨੇ ਵਾਲੇ ਨੇ ਯੱਬ ਚ ਪਾ ਲਿਆ ਸਾਨੂੰ, ਉਧਰੋਂ ਸਾਡਾ ਕੈਨੇਡਾ ਵਾਲਾ ਨਹੀਂ ਟਿਕਣ ਦਿੰਦਾ?
ਨਹੀਂ, ਇੰਨਾ ਤਾਂ ਨਹੀਂ ਲੱਗਾ ਜੀ, ਕਿਉਂ ਆਪਦੇ ਮਨ 'ਚ ਸੀਗਾ ਬਈ ਆਪਾਂ ਬਦਲ ਕੇ ਵੇਖੀਏ ਖੇਤੀ ਨੂੰ, ਵੀ ਕਣਕ ਝੋਨਾ ਤਾਂ ਹਰ ਸਾਲ ਹੀ ਕਰੀ ਜਾਂਦੇ ਆ, ਵੀ ਤੁਹਾਡਾ ਮਾਡਲ ਸਮਝਿਆ ਸੀਗਾ, ਬਾਅਦ ਚੋਂ ਮਨ ਸੀਗਾ ਬਈ ਆਪਾਂ ਇਹ ਕਰੀਏ, ਉਹਦੇ ਹਿਸਾਬ ਦੇ ਨਾਲ ਹੀ ਆਪਾਂ ਇਹ ਕੀਤਾ।
ਜੀ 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 ਜੀ। ਤਾਂ ਉਦੋਂ ਜਿਹੜੀ ਥੋੜੀ ਜਿਹੀ ਘਾਲਣਾ ਘਾਲਣੀ ਪਈ ਤੇ ਉਹਦਾ ਰਿਜ਼ਲਟ ਹੁਣ ਆਪਣੇ ਖੇਤ 'ਚ ਖੜਾ, ਕੋਈ ਗੱਲਬਾਤ ਹੈਗੀ ਆ?
ਹਾਂਜੀ। ਨਹੀਂ, ਉਹ ਦੀਂਦਾ ਜੀ। ਹਾਂਜੀ। ਨਹੀਂ, ਪੂਰਾ ਹੀ ਦੀਂਦਾ ਵਾ ਜੀ।
ਠੀਕ ਹੈ, ਕਿਰਪਾ ਮਹਾਰਾਜ ਦੀ ਦਬੜ੍ਹੀਖਾਨੇ ਵਾਲੇ ਤੇ ਪੂਰੀ ਹੈ ਜੀ, ਸਾਰਿਆਂ ਤੇ ਹੀ ਆਪਣੇ ਤੇ ਹਨਾ, ਤਾਂ ਹੀ ਆ ਸਾਰਾ ਕੁਝ ਇੱਥੇ ਹਾਜ਼ਰ ਨਾਜ਼ਰ ਹੋ ਗਿਆ।
ਪੂਰਾ ਮਹਾਰਾਜ ਦੀ ਕਿਰਪਾ, ਪੂਰੀ ਕਿਰਪਾ ਜੀ, ਪੂਰੀ ਕਿਰਪਾ ਸਾਰਿਆਂ ਤੇ ਸਾਰੇ। ਹਾਂਜੀ। ਨਹੀਂ, ਪੂਰੀ ਵਧੀਆ ਫਸਲ ਹੋਈ ਵੀ ਆ ਜੀ, ਜਿਵੇਂ ਮਤਲਬ ਪਹਿਲਾਂ ਦੂਸਰੀਆਂ ਰੇਹਾਂ ਸਪਰੇਆਂ ਪਾ ਕੇ ਕਰਦੇ ਹੁੰਦੇ ਸੀ, ਉਦੋਂ ਵੀ ਵਧੀਆ ਫਸਲ ਹੋਈ ਵੀ ਆ, ਜਿਹਦੇ ਵਿੱਚ ਇੱਕ ਵੀ ਚੀਜ਼ ਨਹੀਂ ਪਾਈ ਹੋਈ, ਇੱਕ ਵੀ, ਸਿਰਫ ਆਪ ਹੀ ਜ਼ਮੀਨ ਨੇ ਫਸਲ ਪੈਦਾ ਕੀਤੀ ਆ ਤੇ ਆਪ ਹੀ ਫਲ ਲਾਇਆ ਵਾ।
ਉਦੋਂ ਵੀ ਵਧੀਆ। ਜੀ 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 ਜੀ। ਅਸੀਂ ਵੀਰੇ ਫਸਲ ਤੇ ਕੋਈ ਕੰਮ ਨਹੀਂ ਕੀਤਾ, ਅਸੀਂ ਇਕੱਲਾ ਜ਼ਮੀਨ ਤੇ ਕੰਮ ਕੀਤਾ ਤੇ ਬਾਕੀ ਕੰਮ ਸਾਡਾ ਜ਼ਮੀਨ ਨੇ ਕੀਤਾ।
ਹਾਂਜੀ। ਜ਼ਮੀਨ ਤੇ ਕੀਤਾ ਜੀ। ਹਾਂਜੀ। ਹਾਂਜੀ।
ਅਸੀਂ ਜ਼ਮੀਨ ਨੂੰ ਤਗੜੀ ਕੀਤਾ। ਬਾਈ ਤੁਸੀਂ ਵੀ ਕਰ ਸਕਦੇ ਹੋ।
ਹੂੰ, ਹਾਂਜੀ।
ਅੱਛਾ, ਤੇ ਬਾਈ ਜ਼ਮੀਨ ਤਾਂ ਇਹ ਕਹਿੰਦੀ ਆ ਵੀ ਤੁਸੀਂ ਮੈਨੂੰ ਖਵਾਉਂਦੇ ਰਹੋ ਤੇ ਮੈਂ ਤੁਹਾਡੇ ਭੰਡਾਰੇ ਭਰਦੀ ਰਵਾਂ।
ਹੂੰ। ਭਰਦੇ ਰਹੋ।
ਤੇ ਬਾਈ ਜੀ ਸਾਡੇ ਨਾਲ ਮੌਜੂਦ ਨੇ, ਬਾਈ ਜੀ ਦੇ ਮਾਮਾ ਜੀ ਦੇ ਲੜਕੇ ਆ।
ਹੂੰ।
ਤੇ ਬਾਈ ਇਸ ਤਰ੍ਹਾਂ ਦੀ ਖੇਤੀ, ਪਿਓਰ ਕੁਦਰਤੀ ਖੇਤੀ ਬਿਨਾਂ ਰੇਹ ਸਪਰੇਅ ਵਾਲੀ, ਤੁਸੀਂ ਇਦੋਂ ਪਹਿਲਾਂ ਕਿਤੇ ਦੇਖੀ ਆ?
ਨਹੀਂ ਵੇਖੀ ਬਾਈ, ਨਹੀਂ ਵੇਖੀ।
ਨਹੀਂ ਵੇਖੀ। ਮਨ ਲੱਗਦਾ ਇਹਦੇ 'ਚ?
ਪੂਰਾ ਪੂਰਾ ਵੀਰੇ।
ਦੇਖੋ ਜੀ, ਆਹ ਜਿਹੜੀ ਸਰੋਂ ਹੈ, ਲਾਈਨ ਤੋਂ ਲਾਈਨ 3 ਫੁੱਟ ਦਾ ਫਾਸਲਾ ਆਪਣਾ, ਠੀਕ ਹੈ, ਤੇ ਵਾਹਣ ਇੱਕ ਤਰ੍ਹਾਂ ਨਾਲ ਇਹ ਮੱਲੀ ਬੈਠੀ ਆ ਤੇ ਹਜੇ ਇਹਦੇ ਕੋਲੇ 1 ਮਹੀਨੇ ਦਾ ਟਾਈਮ ਆ ਤੇ ਆਉਂਦੇ 15 ਦਿਨਾਂ ਬਾਅਦ ਇਹਦੇ ਵਿੱਚ ਅਸੀਂ ਖੜ ਨਹੀਂ ਸਕਾਂਗੇ।
ਹਾਂਜੀ। ਪੂਰਾ ਜੁੜਿਆ ਜੀ, ਜੁੜਿਆ ਪਿਆ। ਮਹੀਨੇ ਦਾ ਟਾਈਮ ਹੈ। ਹੈਗਾ। ਹਾਂਜੀ।
ਤੇ ਥੱਲੇ ਗੰਨਾ ਵੀ ਪੂਰਾ ਜਿਹੜਾ ਹੈਗਾ ਜ਼ੋਰ ਦਿਖਾਉਂਦਾ ਪਿਆ, ਉਹਨੇ ਫੋਟ ਚੱਕ ਲਈ ਆ।
ਹਾਂਜੀ। ਹਾਂਜੀ। ਕੀਤੀ ਚੁੱਕ ਲਈ ਹੈ ਜੀ।
ਤਾਂ ਅਖੇ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲਾ ਦੂਜੀ ਨੂੰ ਤਿਆਰ। ਆ ਸਾਡੀ ਸਰੋਂ ਜਿਵੇਂ ਬਾਹਰ ਹੋਊਗੀ 15-20 ਮਾਰਚ ਦੇ ਆਸੇ-ਪਾਸੇ, ਤੇ ਥੱਲੇ ਉਹ ਗੰਨਾ ਪਹਿਲਾਂ ਹੀ ਤਿਆਰ ਖੜਾ,
ਹਾਂਜੀ। ਹਾਂਜੀ। ਫੁੱਟਣਾ। ਹਾਂਜੀ।
ਤੇ ਗੰਨੇ ਦੇ ਨਾਲ ਹੀ ਜਦੋਂ ਸਰੋਂ ਵਾਲਾ ਸਾਡਾ ਥਾਂ ਵਿਹਲਾ ਹੋ ਜਾਊਗਾ ਤੇ ਉੱਥੇ ਅਸੀਂ ਅਗਲੀ ਫਸਲ ਜਿਹੜੀ ਕਰਨੀ ਹੋਈ ਉਹ ਕਰਾਂਗੇ।
ਅਗਲੀ ਫਸਲ ਦੂਜੀ।
ਸੋ ਇਸ ਖੇਤ ਦੇ ਵਿੱਚ ਜੇ ਆਹ ਸਭ ਕੁਝ ਹੋ ਸਕਦਾ ਤਾਂ ਕੱਲੇ ਕੱਲੇ ਪੰਜਾਬ ਦੇ ਖੇਤ 'ਚ ਇਹ ਹੋ ਸਕਦਾ। ਸੋ ਪਹਿਲੀ ਲੜਾਈ ਆਪਣੇ ਖੇਤਾਂ 'ਚ ਲੜਨ ਦੀ ਲੋੜ ਆ।
ਹਾਂਜੀ।
ਪਹਿਲਾਂ ਆਪਣੇ ਆਪ ਨਾਲ ਲੜ ਕੇ ਆਪਣੇ ਆਪ ਨੂੰ ਹਰਾਓ।
ਹਾਂਜੀ।
ਲਾਚੜੇ ਤਾਂ ਅਸੀਂ ਹੋਏ ਆ, ਠੀਕ ਆ, ਪਹਿਲੀ ਲੜਾਈ ਤਾਂ ਸਾਡੀ ਸਾਡੇ ਨਾਲ ਆ ਵੀ ਅਸੀਂ ਕਿਹੜੇ ਰਾਹ ਤੇ ਤੁਰੇ ਫਿਰਦੇ ਆ ਤੇ ਰਾਹ ਸਾਡਾ ਕਿਹੜਾ।
ਹਾਂਜੀ। ਬਿਲਕੁਲ ਜੀ।
ਜਿਨ੍ਹਾਂ ਦਾ ਰਾਹ ਗੁਰੂ ਨਾਨਕ ਵਾਲਾ ਹੋਵੇ ਤੇ ਉਹ ਫਿਰਦੇ ਹੋਣ ਸ਼ੈਤਾਨ ਦੇ ਰਾਹ ਤੇ, ਤੇ ਯਾਰ ਫਿਰ ਉਹਨਾਂ ਦੀ ਜਿਹੜੀ ਬੇੜੀ ਆ ਉਹ ਕਿਵੇਂ ਬੰਨੇ ਲੱਗੂ?
ਹਾਂਜੀ। ਸਹੀ ਗੱਲ ਹੈ। ਬਿਲਕੁਲ।
ਸੋ ਗੁਰੂ ਨਾਨਕ ਵਾਲਾ ਰਾਹ ਸਾਨੂੰ ਫੜਨਾ ਹੀ ਪੈਣਾ। ਇਸੇ ਕਰਕੇ ਸਾਡੇ ਮਾਡਲ ਦਾ ਨਾਮ ਹੈ ਸਾਂਝੀ ਸਹਿਯੋਗੀ ਸਰਬੱਤ ਦੇ ਭਲੇ ਦੀ ਗੁਰੂ ਨਾਨਕ ਖੇਤੀ। ਸੋ ਕਹਿੰਦੇ ਆ ਵੀ ਸੇਈ ਪਿਆਰੇ ਮੇਲ ਜਿਨ ਮਿਲਿਆ ਤੇਰਾ ਨਾਮ ਚਿੱਤ ਆਵੇ, ਤੇ ਮੈਨੂੰ ਮੇਲ ਤੇ ਪਿਆਰੇ ਮਹਾਰਾਜ ਨੇ।
ਤੇਰਾ ਨਾਮ ਚੇਤਾ। ਹਾਂਜੀ। ਹਾਂਜੀ।
ਠੀਕ ਹੈ, ਸਾਰਾ ਪਰਿਵਾਰ ਹੀ ਸਬਰ ਵਾਲੇ ਬੰਦੇ ਆ, ਸ਼ੁਕਰ ਵਾਲੇ ਬੰਦੇ ਆ ਤੇ ਪੰਜਾਬ ਲਈ ਦਿਲੋਂ ਦਰਦ ਰੱਖਦੇ ਆ। ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਆਪਦੀ ਜ਼ਮੀਨ ਨਾਲ ਜੁੜੀਏ। ਜ਼ਮੀਨ ਨਾਲ ਜੁੜੋਗੇ ਤਾਂ ਪੰਜਾਬ ਬਚੂਗਾ। ਜ਼ਮੀਨ ਤੁਹਾਡੀ ਤਾਂ ਹੀ ਬਚੂਗੀ ਜੇ ਤੁਸੀਂ ਜ਼ਮੀਨ ਨੂੰ ਬਚਾਉਣ ਲਈ ਅੱਗੇ ਆਓਗੇ, ਤੇ ਜ਼ਮੀਨ ਨੂੰ ਬਚਾਉਣਾ ਤਾਂ ਗੁਰੂ ਨਾਨਕ ਦੇ ਲੜ ਲੱਗਣਾ ਪੈਣਾ। ਗੱਲਾਂ ਕੌੜੀਆਂ ਮਿੱਠੀਆਂ ਸਭ ਮਨਜ਼ੂਰ ਕਰਿਓ। ਜੇ ਗੱਲਬਾਤ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰ ਦਿਓ ਸ਼ੇਅਰ, ਵੱਧ ਤੋਂ ਵੱਧ ਲਾਈਕ ਕਰਿਓ, ਕਮੈਂਟ ਕਰਕੇ ਆਪਣੇ ਵਿਚਾਰ ਦੇਣੇ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।